ਸੂਬੇ ਭਰ ਦੇ ਵਿੱਚ ਪੰਜਾਬ ਸਰਕਾਰ ਦੇ ਵੱਲੋਂ ਰੋਜ਼ਾਨਾ ਪੰਜਾਬ ਵਾਸੀਆਂ ਨੂੰ ਵੱਡੀਆਂ ਸੌਗਾਤਾਂ ਦਿੱਤੀਆਂ ਜਾਂਦੀਆਂ ਨੇ। ਉੱਥੇ ਹੀ ਜੇਕਰ ਗੱਲ ਕੀਤੀ ਜਾਵੇ ਸੁਨਾਮ ਦੀ, ਤਾਂ ਸੁਨਾਮ ਦੇ ਵਿੱਚ ਪਹੁੰਚੇ ਪੰਜਾਬ ਪ੍ਰਧਾਨ ਅਮਨ ਅਰੋੜਾ ਦੇ ਵੱਲੋਂ ਸੁਨਾਮ ਦੇ ਪਿੰਡ ਨਾਗਰਾ ਅਤੇ ਬਹਾਦਰਪੁਰ ਦੇ ਵਿੱਚ ਸੇਵਾ ਕੇਂਦਰ ਦੇ ਉਦਘਾਟਨ ਕੀਤੇ ਗਏ ਅਤੇ ਪਿੰਡ ਖੇੜੀ ਦੇ ਵਿੱਚ ਸੜਕ ਦੇ ਨਿਰਮਾਣ ਦਾ ਨੀਂਹ ਪੱਥਰ ਵੀ ਰੱਖਿਆ ਗਿਆ। ਇਸ ਸੰਬੰਧੀ ਉਹਨਾਂ ਨੇ ਵੱਡੀ ਜਾਣਕਾਰੀ ਵੀ ਸਾਂਝੀ ਕੀਤੀ ਹੈ, ਆਓ ਸੁਣਦੇ ਹਾਂ।
ਇਸ ਤਰ੍ਹਾਂ ਕਿ ਜਿਸ ਦਿਨ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਵਿੱਚ ਬਣੀ ਹੈ, ਸਾਡੀ ਸਮੁੱਚੇ ਪੰਜਾਬ ਦੇ ਵਿੱਚ ਕੋਸ਼ਿਸ਼ ਹੈ ਕਿ ਬੇਤਹਾਸ਼ਾ ਵਿਕਾਸ ਨੇ ਜਿਹੜੇ ਉਹ ਕੀਤੇ ਜਾਣ। ਸੁਨਾਮ ਹਲਕੇ ਨੇ ਕਿਉਂਕਿ ਬਹੁਤ ਵੱਡਾ ਮਾਣ ਮੈਨੂੰ ਬਖਸ਼ਿਆ ਹੈ ਤੇ ਉਹਦੇ ਲਈ ਪਹਿਲੇ ਦਿਨ ਤੋਂ ਕੰਮ ਜਿਹੜੇ ਉਹ ਚੱਲ ਰਹੇ ਨੇ। ਅੱਜ ਵੀ ਸੁਨਾਮ ਹਲਕੇ ਦੇ ਪੰਜ ਪਿੰਡਾਂ ਦੇ ਵਿੱਚ, ਜਿਹਦੇ ਵਿੱਚ ਨਾਗਰਾ, ਖੇੜੀ, ਬਹਾਦਰਪੁਰ, ਜਖੇਪਲ, ਇਹਨਾਂ ਸਾਰੇ ਪਿੰਡਾਂ ਦੇ ਵਿੱਚ 5 ਕਰੋੜ 68 ਲੱਖ ਰੁਪਏ ਦੇ ਵੱਖ-ਵੱਖ ਕੰਮ ਨੇ ਜਿਹੜੇ ਉਹ ਸ਼ੁਰੂ ਕੀਤੇ ਗਏ ਨੇ, ਜਿਹਦੇ ਤਹਿਤ ਨਵੀਆਂ ਸੜਕਾਂ ਦੀ ਉਸਾਰੀ ਦਾ ਕੰਮ ਹੈ, ਜਿਹਦੇ ਤਹਿਤ ਸੇਵਾ ਕੇਂਦਰ ਖੋਲ੍ਹਣ ਦਾ ਕੰਮ ਹੈ, ਜਿਸ ਦੇ ਤਹਿਤ ਮੋਘਿਆਂ ਦਾ, ਗਲੀਆਂ ਦਾ, ਨਾਲੀਆਂ ਦਾ, ਇਹ ਸਾਰੇ ਸਾਂਝੇ ਕੰਮ ਨੇ ਜਿਹੜੇ, ਜਿਨ੍ਹਾਂ ਦੀ ਵਜ੍ਹਾ ਕਰਕੇ ਲੋਕਾਂ ਨੂੰ ਪਿਛਲੇ ਸਮੇਂ ਦੇ ਵਿੱਚ ਮੁਸ਼ਕਿਲ ਮਹਿਸੂਸ ਹੁੰਦੀ ਸੀਗੀ, ਉਹ ਸਾਰੇ ਕੰਮ ਨੇ ਜਿਹੜੇ ਅੱਜ 5 ਕਰੋੜ 68 ਲੱਖ ਰੁਪਏ ਦੇ ਨਾਲ ਸ਼ੁਰੂ ਕੀਤੇ ਗਏ ਨੇ, ਜਿਹੜੇ ਕਿ ਬੜੀ ਜਲਦੀ ਹੀ ਕੁਝ ਅੱਜ ਚਾਲੂ ਕਰ ਦਿੱਤੇ ਗਏ ਨੇ ਤੇ ਬਾਕੀ ਨੇ ਜਿਹੜੇ ਉਹ ਤਕਰੀਬਨ 2 ਮਹੀਨੇ ਦੇ ਵਿੱਚ ਕੰਪਲੀਟ ਹੋ ਜਾਣਗੇ।
ਤਾਂ ਕਿਹਾ ਜਾਂਦਾ ਸੀ ਪਿੰਡਾਂ ਤੋਂ ਸਰਕਾਰ ਚੱਲੂ, ਅੱਜ ਪਿੰਡ ਦੇ ਵਿੱਚ ਸੇਵਾ ਕੇਂਦਰ ਦਾ ਉਦਘਾਟਨ ਕੀਤਾ ਗਿਆ।
ਦੇਖੋ, ਇਸ ਤਰ੍ਹਾਂ ਕਿ ਪਿੰਡਾਂ ਤੋਂ ਜਦੋਂ ਸਰਕਾਰਾਂ ਬਣਦੀਆਂ ਨੇ ਤੇ ਚੱਲਣੇ ਵੀ ਪਿੰਡਾਂ 'ਚ ਹੀ ਚਾਹੀਦੇ ਆ। ਹੁਣ ਜਦੋਂ ਲੋਕ ਜੋ ਹੁਕਮ ਕਰਦੇ ਨੇ, ਉਹ ਕੰਪਲੀਟ ਕਰਨ ਤੋਂ ਬਾਅਦ ਲੋਕਾਂ ਦੇ ਵਿੱਚ ਆਉਂਦੇ ਆ ਤੇ ਅਗਲਾ ਹੁਕਮ ਜਿਹੜਾ ਉਹ ਲੋਕਾਂ ਤੋਂ ਲੈ ਨੇ। ਇਹੀ ਸਰਕਾਰ ਚੱਲਣ ਦਾ ਕੰਮ ਹੁੰਦਾ ਤੇ ਉਹੀ ਕਰ ਰਹੇ ਆ।
ਸਰ, ਐਸਜੀਪੀਸੀ ਨੇ
ਮੈਂ ਸਮਝਦਾ ਕਿ ਇਹ ਬਹੁਤ ਮੰਦਭਾਗਾ ਹੈ ਕਿ ਐਸਜੀਪੀਸੀ ਉਹ ਸੰਸਥਾ ਹੈ ਜਿਹੜੀ ਕਿ ਕੌਮ ਦੀ, ਸਿੱਖ ਕੌਮ ਦੀ, ਪੰਥ ਦੀ ਅਲੰਬਰਦਾਰ ਸੰਸਥਾ ਹੈ ਤੇ ਉਹਨੂੰ ਜਿਸ ਤਰੀਕੇ ਦੇ ਨਾਲ ਅੱਜ ਦੀ ਤਾਰੀਖ ਦੇ ਵਿੱਚ ਜਿਸ ਤਰੀਕੇ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਸਾਬਕਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਤੇ ਉਹਨਾਂ ਦੇ ਕੁਝ ਸਾਥੀ ਉਹਨੂੰ ਆਪਦੇ ਨਿੱਜੀ ਮੁਫਾਦਾਂ ਦੇ ਲਈ ਯੂਜ਼ ਕਰ ਰਹੇ ਨੇ, ਅਕਾਲ ਤਖਤ ਸਾਹਿਬ ਵੱਲ ਪਿੱਠ ਕਰੀ ਖੜੇ ਨੇ, ਉਹਨਾਂ ਦਾ ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਜਿਹੜਾ ਉਹ ਵੀ ਨਹੀਂ ਮੰਨ ਰਹੇ, ਸਿਰਫ ਔਰ ਸਿਰਫ ਆਪਦੇ ਨਿੱਜੀ ਔਰ ਸਿਆਸੀ ਹਿੱਤਾਂ ਦੇ ਲਈ। ਮੈਂ ਉਹਨਾਂ ਨੂੰ ਇੱਕ ਗੱਲ ਯਾਦ ਕਰਾ ਦੇਣੀ ਚਾਹੁੰਦਾ ਕਿ ਜਿਸ ਵੀ ਵਿਅਕਤੀ ਨੇ ਪੰਜਾਬ ਦੇ ਵਿੱਚ ਔਰ ਖਾਸ ਤੌਰ ਤੇ ਸਿੱਖੀ ਦੀ ਔਰ ਪੰਥ ਦੀ ਗੱਲ ਕਰਨ ਵਾਲੇ ਜਿਸ ਕਿਸੇ ਵਿਅਕਤੀ ਨੇ, ਸੰਸਥਾ ਨੇ, ਪਾਰਟੀ ਨੇ ਅਕਾਲ ਤਖਤ ਸਾਹਿਬ ਵੱਲ ਪਿੱਠ ਕੀਤੀ ਹੈ, ਉਹਨਾਂ ਦੇ ਹੁਕਮ ਦੀ ਉਲੰਘਣਾ ਕੀਤੀ ਹੈ, ਉਹਨਾਂ ਦਾ ਮਲੀਆ ਮੇਟ ਹੋ ਗਿਆ। ਸੋ ਮੈਨੂੰ ਤਾਂ ਇਹ ਲੱਗਦਾ ਵੀ ਜਿਵੇਂ ਇਹਨਾਂ ਦਾ ਉਹ ਵਿਨਾਸ਼ ਕਾਲ ਵਿਪਰੀਤ ਬੁੱਧੀ ਵਾਲਾ ਕੰਮ ਹੈ ਜਿਹੜਾ ਉਹ ਚੱਲ ਰਿਹਾ। ਸੋ ਮੇਰੀ ਪੰਜਾਬ, ਪੰਜਾਬੀਅਤ ਔਰ ਸਿੱਖ ਪੰਥ ਦੀ ਭਲਾਈ ਦੇ ਲਈ ਮੇਰੀ ਬੇਨਤੀ ਉਹਨਾਂ ਨੂੰ ਇਹ ਹੈ ਕਿ ਇਸ ਤਰੀਕੇ ਦੇ ਨਾਲ ਤੁਸੀਂ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਉਲੰਘਣਾ ਕਰਕੇ ਐਸਜੀਪੀਸੀ ਨੂੰ ਆਪਦੇ ਜੇ ਨਿੱਜੀ ਮੁਫਾਦਾਂ ਲਈ ਨਾ ਵਰਤੋ। ਇਹ ਤੁਸੀਂ ਅੱਗ ਨਾਲ ਖੇਡ ਰਹੇ ਹੋ, ਇਹ ਨਹੀਂ ਹੋਣਾ ਚਾਹੀਦਾ ਹੈਗਾ।
ਨਸ਼ੇ ਨੂੰ ਲੈ ਕੇ ਲਗਾਤਾਰ ਸਰਕਾਰ ਐਕਸ਼ਨ ਮੋਡ ਦੇ ਵਿੱਚ ਹੈ, ਤਾਂ ਜਿਹੜਾ ਟੋਲ ਫ੍ਰੀ ਨੰਬਰ ਵੀ ਜਾਰੀ ਕੀਤਾ ਹੈ। ਕੀ ਲੱਗਦਾ ਆਉਣ ਵਾਲੇ ਟਾਈਮ ਪੰਜਾਬ 'ਚ 0% ਜਿਹੜਾ ਨਸ਼ਾ ਖਤਮ ਹੋ ਗਿਆ?
ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਮੁੱਖ ਮੰਤਰੀ ਭਗਵੰਤ ਮਾਨ ਜੀ, ਅਸੀਂ ਸਾਰੇ ਬੜੇ ਲੰਬੇ ਸਮੇਂ ਤੋਂ ਚਿੰਤਿਤ ਸੀਗੇ ਜੋ ਪੰਜਾਬ ਦੇ ਵਿੱਚ ਪਿਛਲੇ ਸਰਕਾਰਾਂ ਦੀ ਪੁਸ਼ਤ ਪਨਾਹੀ ਦੇ ਤਹਿਤ ਨਸ਼ੇ ਪ੍ਰਫੁੱਲਤ ਹੋਏ। ਇਹ ਇਕੱਲੇ ਇੱਕ ਬੰਦੇ ਦਾ ਫਿਕਰ ਨਹੀਂ ਸੀਗਾ, ਪੰਜਾਬ ਦੇ 3 ਕਰੋੜ ਪੰਜਾਬੀਆਂ ਦਾ ਫਿਕਰ ਸੀਗਾ। ਉਸੇ ਐਫਰਟਸ 3 ਸਾਲਾਂ ਤੋਂ ਹੀ ਚੱਲ ਰਹੇ ਨੇ। ਉਸੇ ਮੁਹਿੰਮ ਨੂੰ ਅਖੀਰਲਾ ਹੱਲਾ ਮਾਰਨ ਦੇ ਲਈ, ਅਖੀਰਲਾ ਪੁਸ਼ ਦੇਣ ਦੇ ਲਈ ਇਹ ਯੁੱਧ ਅਸੀਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਛੇੜਿਆ, ਜਿਹਦੇ ਤਹਿਤ ਜਿਹੜੇ ਡਰੱਗ ਪੈਡਲਰਸ ਨੇ, ਜਿਹੜੇ ਸਮਗਲਰਸ ਨੇ, ਉਹਨਾਂ ਦੇ ਸਖਤ ਤੋਂ ਸਖਤ ਕਾਰਵਾਈਆਂ ਹੋਣਗੀਆਂ। ਜਿਹੜੇ ਜਿਹੜੇ ਮਰੀਜ਼ ਨੇ ਇਹ ਨਸ਼ਿਆਂ ਦੇ ਵਿੱਚ ਪੈ ਚੁੱਕੇ, ਉਹਨਾਂ ਨੂੰ ਮਰੀਜ਼ ਸਮਝ ਕੇ ਬੁੱਕਲ ਦੇ ਵਿੱਚ ਲਿਆ ਜਾਊਗਾ ਤੇ ਸਹੀ ਰਾਹ ਤੇ ਚੜਾਇਆ ਜਾਊਗਾ। ਸੋ ਮੈਂ ਇਹਨਾਂ ਡਰੱਗ ਸਮਗਲਰਾਂ ਨੂੰ, ਤਸਕਰਾਂ ਨੂੰ ਮੈਂ ਸਪਸ਼ਟ ਤੌਰ ਤੇ ਕਹਿ ਦਿੰਦਾ ਕਿ ਜਾਂ ਤਾਂ ਤੁਸੀਂ ਇਹ ਕਾਲਾ ਧੰਦਾ ਜਿਹੜਾ ਲੋਕਾਂ ਦੇ ਘਰਾਂ ਦੇ ਵਿੱਚ ਨੌਜਵਾਨ ਮੁੰਡੇ ਕੁੜੀਆਂ ਦੀਆਂ ਨਸਾਂ ਦੇ ਵਿੱਚ ਤੱਕ ਪਹੁੰਚਾਉਣ ਵਾਲਾ ਜਿਹੜਾ ਜ਼ਹਿਰ ਹੈ, ਇਹ ਧੰਦੇ ਨੂੰ ਬੰਦ ਕਰ ਦਿਓ ਤੇ ਨਹੀਂ ਪੰਜਾਬ ਛੱਡ ਦਿਓ। ਨਹੀਂ ਕਿਵੇਂ ਛੁਡਵਾਉਣਾ ਹੈ ਇਹ ਸਾਨੂੰ ਪਤਾ ਹੈ ਤੇ ਅਸੀਂ ਹੁਣ ਛੁਡਵਾ ਕੇ ਰਹਾਂਗੇ, ਪਰ ਇਹਦੇ ਲਈ ਸਾਨੂੰ ਪੰਜਾਬ ਦੇ 3 ਕਰੋੜ ਸਾਥੀਆਂ ਦਾ, ਲੋਕਾਂ ਦਾ ਸਾਨੂੰ ਸਾਥ ਚਾਹੀਦਾ ਹੋਊਗਾ।
ਸਰ, ਤਹਿਸੀਲਦਾਰਾਂ ਦੇ ਬਹੁਤ ਸਖਤ ਫੈਸਲਾ ਲਿੱਤਾ, ਲੋਕ ਉਹਦੀ ਸਰਾਹਨਾ ਕਰ ਰਹੇ ਨੇ। ਕਿ ਅੱਗੇ ਤੋਂ ਵੀ ਅਫਸਰਾਂ ਜੇ ਕੋਈ ਸਟ੍ਰਾਈਕ ਕਰੇਗਾ ਤਾਂ ਇਸ ਤਰ੍ਹਾਂ ਦੇ ਫੈਸਲੇ?
ਪਹਿਲੇ ਦਿਨ ਤੋਂ ਹੀ ਸਾਡਾ ਕੰਸਰਨ ਹੈ ਜਿਹੜਾ ਉਹ ਬੜਾ ਕਲੀਅਰ ਹੈ, ਸਟੈਂਡ ਬੜਾ ਕਲੀਅਰ ਹੈ ਵੀ ਜੇ ਕੋਈ, ਚਾਹੇ ਕੋਈ ਮੁਲਾਜ਼ਮ ਜਥੇਬੰਦੀ ਹੈ, ਚਾਹੇ ਕੋਈ ਹੋਰ ਜਥੇਬੰਦੀ ਹੈ, ਚਾਹੇ ਕੋਈ ਇੱਕ ਇੰਡੀਵਿਜੂਅਲ ਵੀ ਹੈਗਾ, ਉਹ ਸਾਡੇ ਕੋਲੇ, ਪੰਜਾਬ ਸਰਕਾਰ ਕੋਲੇ ਆ ਕੇ ਬੈਠੇ, ਆਪਦਾ ਮਸਲਾ ਦੱਸੇ ਤੇ ਉਹਦਾ ਹੱਲ ਕਰਾਉਣ ਲਈ ਅਸੀਂ ਵਚਨਬੱਧ ਹਾਂ। ਪਰ ਜੇ ਕੋਈ ਇਹ ਕਹੇ ਵੀ ਅਸੀਂ ਲੋਕਾਂ ਨੂੰ ਖੱਜਲ ਖੁਆਰ ਵੀ ਕਰਾਂਗੇ, ਅਸੀਂ ਲੋਕਾਂ ਦੀ ਲੁੱਟ ਖਸੁੱਟ ਵੀ ਕਰਾਂਗੇ, ਅਸੀਂ ਰਿਸ਼ਵਤਾਂ ਵੀ ਲਵਾਂਗੇ ਤੇ ਜੇ ਸਾਡੇ ਤੇ ਕਾਰਵਾਈ ਹੋਊਗੀ ਤੇ ਫਿਰ ਅਸੀਂ ਮਾਸ ਸਟ੍ਰਾਈਕ ਜਾਂ ਹੜਤਾਲ ਦੇ ਜ਼ਰੀਏ ਸਰਕਾਰ ਦੀ ਬਾਂਹ ਮਰੋੜ ਲਾਂਗੇ, ਸਰਕਾਰ ਦੀ ਗਰਦਨ ਤੇ ਗੋਡਾ ਧਰ ਲਾਂਗੇ ਤੇ ਲੋਕਾਂ ਨੂੰ ਤੰਗ ਪਰੇਸ਼ਾਨ ਕਰ ਲਾਂਗੇ। ਭੁੱਲ ਜਾਓ, ਉਹ ਦਿਨ ਲੱਥ ਗਏ ਕਿ ਇਸ ਤਰੀਕੇ ਦੇ ਨਾਲ ਲੋਕਾਂ ਨੂੰ ਕੋਈ ਪਰੇਸ਼ਾਨ ਕਰਨ ਦੇ ਲਈ ਕੋਈ ਹਿਮਾਕਤ ਕਰ ਲੂਗਾ। ਉਹਨੂੰ ਇਹੋ ਜਿਹਾ ਸਖਤੀ ਦੇ ਨਾਲ ਨਜਿੱਠਾਂਗੇ ਕਿ ਮੁੜ ਕੇ ਲੰਬਾ ਸਮਾਂ ਉਹਨਾਂ ਨੂੰ ਚੇਤੇ ਰਹਿਣਾ ਕਿ ਜੇ ਲੋਕਾਂ ਨੂੰ ਪਰੇਸ਼ਾਨ ਕਰਾਂਗੇ ਤੇ ਜੇ ਕਰਪਸ਼ਨ ਕਰਾਂਗੇ। ਜਿਹੜਾ ਮੁਲਾਜ਼ਮ ਆਪਦੀ ਨੇਕ ਨੀਤੀ ਤੇ ਦਸਾਂ ਨਹੁੰ ਦੀ ਕਿਰਤ ਕਮਾਈ ਤਨਖਾਹ ਤੇ ਕੰਮ ਕਰ ਸਕਦਾ ਹੈ, ਉਹ ਕਰੇ, ਜਿਹੜਾ ਨਹੀਂ ਕਰ ਸਕਦਾ ਹੈਗਾ ਉਹ ਛੁੱਟੀ ਕਰੇ। ਹਜ਼ਾਰਾਂ ਲੱਖਾਂ ਨੌਜਵਾਨ ਮੁੰਡੇ ਕੁੜੀਆਂ ਨੇ ਜਿਹੜੀਆਂ ਉਹ ਲਾਈਨ 'ਚ ਲੱਗ ਕੇ ਨੌਕਰੀ ਲੈਣ ਨੂੰ ਤਿਆਰ ਨੇ, ਉਹਨਾਂ ਨੂੰ ਹਾਇਰ ਕਰ ਲਾਂਗੇ।
ਇਸ ਦੇ ਨਾਲ ਹੀ ਅਮਨ ਅਰੋੜਾ ਨੇ ਨਸ਼ਾ ਵੇਚਣ ਵਾਲਿਆਂ ਨੂੰ ਵੀ ਸਖਤ ਚੇਤਾਵਨੀ ਦੇ ਦਿੱਤੀ ਹੈ ਕਿ ਉਹ ਸੁਧਰ ਜਾਣ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਨਸ਼ੇ ਦੇ ਪੈਸਿਆਂ ਦੇ ਨਾਲ ਉਹਨਾਂ ਵੱਲੋਂ ਬਣਾਈਆਂ ਸ਼ੋਹਰਤਾਂ ਨੂੰ ਢਹਿ ਢੇਰੀ ਕਰ ਦਿੱਤਾ ਜਾਵੇਗਾ। Bureau report, star news.